ਦੇਖੋ ਜੀ ਜਿਹੜੇ ਕਾਨੂੰਨ ਨੇ ਆ ਟ੍ਰਾਂਸਪੋਰਟ ਡਿਪਾਰਟਮੈਂਟ ਦੇ ਉਹਨਾਂ ਮੁਤਾਬਕ ਅਸੀਂ ਬਹੁਤ ਸਾਰੀਆਂ ਇਹਨਾਂ ਨੇ ਬੱਸਾਂ ਦੇ ਕੈਨਸਲ ਕੀਤੇ ਨੇ ਪਰਮਿਟ ਜਿਹੜੇ 30 ਕਿਲੋਮੀਟਰ ਬਾਅਦ ਇਹਨਾਂ ਨੇ ਵਧਾ ਰੱਖੇ ਸੀ 30 ਕਿਲੋਮੀਟਰ ਇੱਥੇ ਫੇਰ ਅੱਗੇ ਫੇਰ ਅੱਗੇ ਫੇਰ ਅੱਗੇ ਸਾਡੇ ਲਈ ਕੋਈ ਆਰਬਿਟ ਕੋਈ ਨਿਊਦੀਪ ਕੋਈ ਪ੍ਰਾਈਵੇਟ ਬੱਸ ਸਾਡਾ ਨਾਂ ਤਾਂ ਪਾਈਪ ਦੀ ਜਵਾਦ ਹੈ ਨਾ ਅਸੀਂ ਆਪ ਪੈਸੇ ਲੈਣੇ ਆ ਅਸੀਂ ਚਾਹੁੰਦੇ ਆ ਕਿ ਹੁਣ ਸਰਕਾਰ ਬੱਸਾਂ ਪਾਊਗੀ ਨਵੀਆਂ 900 ਦੇ ਕਰੀਬ ਬੱਸਾਂ ਪੰਜਾਬ ਰੋਡਵੇ ਦੀ ਫਲੀਟ ਚ ਸ਼ਾਮਲ ਹੋਣਗੀਆਂ ਸ਼ਾਨਦਾਰ ਬੱਸਾਂ ਪਾਵਾਂਗੇ ਤਾਂ ਕਿ ਅਪਡੇਟ ਕਿਉਂਕਿ ਜ਼ਮਾਨਾ ਬਦਲ ਰਿਹਾ ਐਨਰਜੀ ਦਾ ਜ਼ਮਾਨਾ ਬਦਲ ਰਿਹਾ ਉਹਦੇ ਮੁਤਾਬਕ ਹੀ ਅਪਡੇਟਡ ਬੱਸਾਂ ਹੋਣਗੀਆਂ ਤਾਂ ਕਿ ਅਗਲੇ 20-25 ਸਾਲ ਲੋਡ ਨਾ ਪਵੇ ਤੇ ਇਸ ਕਰਕੇ ਸਾਡੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ 1 ਰੁਪਏ ਦੀ ਵੀ ਹਾਨੀ ਪਹੁੰਚਾਉਣ ਦੀ ਕੋਈ ਨਾ ਮਨਛੈ ਨਾ ਇੱਛਾ ਤੇ ਨਾ ਹੀ ਅਸੀਂ ਕਰਾਂਗੇ ਇਹ ਜਗਾ ਸਟੈਟਸ ਰਿਪੋਰਟ ਦਿੱਤੀ ਜਾਂਦੀ ਤੇ ਉਹਦੇ ਵਿੱਚ ਉਹਨੇ ਗੈਂਗਾਂ ਦੀ ਸਾਰੇ ਗੈਂਗਾਂ ਦੀ ਰਿਪੋਰਟ ਵੀ ਦਿੱਤੀ ਨਾ ਵੀ ਕਿਹੜੇ ਕਿਹੜੇ ਨੇ ਸੁਖਿੰਦਰ ਸਿੰਘ ਦਾ ਆਵਾਂ ਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ ਚ ਗੈਂਗਸਟਰ ਵਧ ਗਏ ਤੇ ਸੁਖਿੰਦਰ ਸਿੰਘ ਦਾ ਵੀ ਤਾਂ ਲਿਆਇਆ ਉਹਨਾਂ ਨੂੰ ਥੋੜਾ ਐਡਰੈਸ ਵੀ ਦੇਣ ਦਾ ਵੀ ਕਿਹੜੇ ਕਿਹੜੇ ਨੇ ਕਮਾਲ ਹੈ ਯਾਰ ਵੱਡੇ ਵੱਡੇ ਗੈਂਗਸਟਰ ਤਾਂ ਉਹਦਾ ਨਾਮ ਲਈ ਜਾਂਦੇ ਨੇ ਵੀ ਅਸੀਂ ਸਾਨੂੰ ਇਹਨੇ ਪਤਾ ਕੀਤਾ ਉਹ ਬਹੁਤ ਜੇਲ੍ਹ ਚ ਬੈਠੇ ਨੇ ਕੰਮ ਲੈ ਕੇ ਛੱਡਦੇ ਉਹ ਤੁਸੀਂਿੰਦਰ ਸਿੰਘ ਜਹਾਵਾ ਜੀ ਤੁਸੀਂ ਭਾਵੇਂ ਇਹਦੀ ਚਿੱਠੀਆਂ ਨਾਲ ਲਿਖੋ ਜਿੱਤੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ ਮੈਂ ਅੱਜ ਫੇਰ ਕਹਿਣਾ ਚਾਹਣਾ ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ ਜੇ ਕੋਈ ਇਸ ਗਲਤਫਹਿਮੀ 'ਚ ਆ ਕੇ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ ਭਾਈਚਾਰੇ ਨੂੰ ਤੋੜ ਦੂਗਾ ਗੋਲੀਆਂ ਨਾਲ ਤਾਂ ਗਲਤਫਹਿਮੀ ਚ ਹੈ ਇਹਦੇ ਦੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ ਜਿਹੜਾ ਕੋਈ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ ਕਿਸੇ ਦੁਕਾਨ ਤੇ ਗੋਲੀ ਚਲਾਊਗਾ ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ ਇਹ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਨਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬੱਤ ਦੇ ਭਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕਿ ਆ ਜਾਏ ਕੋਈ ਸ਼ੂਟਰ ਆ ਜਾਏ ਕੋਈ ਉਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰ ਦਾਂਗੇ ਗਲਤਫਹਿਮੀ 'ਚ ਨੇ ਅਸਲ ਤੇ ਲੋਕ ਕੀ ਕਹਿੰਦੇ ਨੇ ਬਸਾਂ ਬੰਦ ਨੇ ਕਿਵੇਂ ਦਾ ਮਹੌਲਾ ਤੇ ਮਿਕਰਾਲੀ ਵਾਲੇ ਬਸ ਸਾਡੇ ਤੇ ਖੜਿਆ ਸੀ ਅੱਜ ਸੱਚੀ ਮੁੱੱਚੀ ਅੱਧਾ ਪੌਣਾ ਘੰਟਾ ਬਸਰੀ ਆਈ ਪਹਿਲਾਂ ਤਾਂ ਆਚਾਰਕ ਬੰਦੇ ਖੜੇ ਸੀ ਉੱਥੇ ਬਾਅਦ ਚ ਥੋੜਾ ਜ਼ਿਆਦਾ ਹੋ ਗਏ ਤੇ ਜਦੋਂ ਬਸ ਆਈ ਤਾਂ ਉਹ ਜੋ ਬੈਗਮੈਂਟ ਡੀਸੀ ਰੋਪੜ ਨੂੰ ਬੁਲਾ ਕੇ ਕਿਹਾ ਕਿ ਬਾਵੇਂ ਕੁਰਾਲੀ ਤੋਂ ਹੀ ਚਲਾਈਏ ਜਾਣ ਬਾਵੇਂ ਲੋਕਲ ਜਿਹੜੇ ਕਿਉਂਕਿ ਉਹਨਾਂ ਨੂੰ ਲੋਕਲ ਜਾਣਾ ਸੀਗਾ ਕਿਸ ਨੇ ਪਟਾ ਸਾਹਿਬ ਜਾਣਾ ਸੀ ਮੱਥਾ ਟੇਕਣ ਕਿਸੇ ਨੇ ਰੋਪੜ ਜਾਣਾ ਸੀ ਕੋਈ ਦਰਬਾਰ ਸਾਹਿਬ ਵਾਲੇ ਵੀ ਸੀਗੇ ਲੰਬੇ ਰੂਟ ਵਾਲੇ ਵੀ ਸੀਗੇ ਤੇ ਕੋਈ ਦਿੱਕਤ ਨਾ ਆਵੇ ਮੈਂ ਐਸੀ ਕਰਕੇ ਕਹਿਣਾ ਜਿਹੜੇ ਪੀਆਟੀਸੀ ਵਾਲੇ ਸਾਡੇ ਭਰਾ ਨੇ ਕਿ ਕਿਸੇ ਨੇ ਮੱਥਾ ਟੇਕਣ ਜਾਣਾ ਹੈ ਕਿਸੇ ਦੀ ਸੁੱਖਣਾ ਪੂਰੀ ਹੋਊਗੀ ਕਿਸੇ ਨੇ ਸੁੱਖਣਾ ਸੁਖਣ ਜਾਣਾ ਤੇ ਉਹਦੇ ਵਿੱਚ ਹੀ ਤੁਹਾਡੀਆਂ ਦੁਆਵਾਂ ਜਿਹੜੀਆਂ ਨੇ ਉਹ ਚੁੱਪੀਆਂ ਹੋਈਆਂ ਨੇ ਆਪਣੀ ਜੁਨੀਅਨ ਦੇ ਜਿਹੜੇ ਕਾਟਾ ਤਰਤਾਨੇ ਪ੍ਰਬੰਧਕ ਨੇ ਉਹਨਾਂ ਨੂੰ ਸਾਡੇ ਕੋਲ ਭੇਜੋ ਗੱਲਬਾਤ ਹਾਜ਼ਰ ਹਰ ਬਖਤ ਹਾਜ਼ਰ ਬੰਦਾ ਹੱਕ ਵੀ ਮਿਲੂਗਾ ਪਰ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਕਦਮ ਨਾ ਚੁੱਕ ਪਲੀਜ਼